ਬੜੀ ਪਿਆਰੀ ਘਟਨਾ ਹੈ। ਜਗਤ ਜਲੰਦੇ ਨੂੰ ਤਾਰਦੇ ਹੋਏ, ਦੁਨੀਆ ਨੂੰ ਤਾਰਦੇ ਹੋਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਅਤੇ Bhai mardana ji ਇੱਕ ਪਿੰਡ ਵਿੱਚ ਪਹੁੰਚਦੇ ਆ। ਮੌਸਮ ਕਾਫੀ ਖਰਾਬ ਹੋ ਜਾਂਦਾ ਹੈ, ਵਰਖਾ ਦਾ ਟਾਈਮ ਹੈ, ਹਨੇਰੀ ਚੱਲਦੀ ਹੈ। ਵੜਿਆਂ ਦੇ ਦਰਵਾਜ਼ੇ ਖੜਕਾਏ ਗੁਰੂ ਨਾਨਕ ਪਾਤਸ਼ਾਹ ਨੇ। ਵੱਡੇ ਵੱਡੇ ਲੋਕ ਰਹਿੰਦੇ ਆ, ਪਰ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ, ਕਿਉਂਕਿ ਪਰਖ ਨਹੀਂ ਸੀ ਵੀ ਕੋਈ ਆਮ ਫਕੀਰ ਹੈ। ਕਈ ਵਾਰੀ ਬੰਦਗੀ ਬੜੀ ਹੁੰਦੀ ਹੈ, Simran ਵਾਲੀਆਂ ਰੂਹਾਂ ਹੁੰਦੀਆਂ ਹਨ, ਸਾਨੂੰ ਪਰਖ ਨਹੀਂ ਆਉਂਦੀ, ਅਸੀਂ ਆਪਣੇ ਵਰਗਾ ਹੀ ਸਮਝ ਲੈਂਦੇ ਹਾਂ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਹੈ ਉਹ ਕਈ ਵਾਰੀ ਭੇਦ ਨਹੀਂ ਦੱਸਦੇ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੜਿਆਂ ਨੇ ਭੂਤਨਾ, ਬੇਤਾਲਾ, ਕੁਰਈਆ ਵੀ ਕਿਹਾ, ਜਿਨ੍ਹਾਂ ਨੂੰ ਪਰਖ ਨਹੀਂ ਸੀ। ਆਮ ਬੰਦੇ ਦੀ ਕਿਹੜੀ ਗੱਲ ਹੈ। ਬੜੀ ਦੁਨੀਆ ਸੀ ਜਿਹੜੀ ਗੁਰੂ ਨਾਨਕ ਨੂੰ ਵੀ ਨਹੀਂ ਪਰਖ ਪਾਈ। ਆਖੋ ਸਤਨਾਮ। ਬੜੇ ਵੱਡੇ ਵੱਡੇ ਘਰਾਂ ਦੇ ਦਰਵਾਜ਼ੇ ਖੜਕਾਏ। ਅੱਜ ਵੀ ਜਿੰਨੀਆਂ ਦਾਤਾਂ ਉਹ ਵੱਧ ਬਖਸ਼ ਦਿੰਦਾ ਹੈ, ਉਨਾ ਹੀ ਸਾਡਾ ਸੇਵਾ ਤੋਂ ਮਨ ਭੱਜਣ ਲੱਗ ਜਾਂਦਾ ਹੈ। ਦਾਤਾਂ ਉਹਦੀਆਂ ਹਨ, ਘਰ ਕੋਠੀਆਂ ਜ਼ਮੀਨ ਜਾਇਦਾਦ ਪਰਮੇਸ਼ਵਰ ਨੇ ਦਿੱਤੀ ਹੈ, ਪਰ ਸਾਡੀ ਹਾਲਤ ਕੀ ਹੋ ਜਾਂਦੀ ਹੈ? ਦਾਤ ਪਿਆਰੀ ਵਿਸਰਿਆ ਦਾਤਾਰ। ਦਾਤਾਂ ਪਿਆਰੀਆਂ ਲੱਗਣ ਲੱਗ ਜਾਂਦੀਆਂ, ਪਰ ਦੇਣ ਵਾਲਾ ਦਾਤਾ ਵਿਸਰ ਜਾਂਦਾ ਵੀ ਉਹਦੇ ਦਰ ਤੋਂ ਤਾਂ ਮਿਲਿਆ ਸਭ ਕੁਝ। ਉਹਦੇ ਲਈ ਕੋਈ ਥੋੜਾ ਜਿਹਾ ਸੁਨੇਹਾ ਹੋਵੇ ਨਾ ਵੀ ਆਹ ਸੇਵਾ ਕਰਨੀ ਹੈ, ਤੇ ਮਨੁੱਖ ਭੜਕ ਜਾਂਦਾ ਹੈ ਕਿ ਗੁਰੂ ਦੇ ਦਰ ਵਾਸਤੇ ਵੀ ਦਸਵੰਧ ਦੇਣ ਨੂੰ ਤਿਆਰ ਨਹੀਂ ਹੁੰਦਾ। ਗੁਰੂ ਦਾ ਦਸਵੰਧ, ਗੁਰੂ ਜੀ ਦਾ ਹੋਕਾ ਜਿਹਨੇ ਮੋੜ ਦਿੱਤਾ, ਉਹ ਫਿਰ ਸੁੱਖ ਲੱਭਦਾ ਹੈ। ਆਖੋ ਸਤਨਾਮ। ਫਿਰ ਦੁੱਖਾਂ ਦਾ ਜਦੋਂ ਸਾਹਮਣਾ ਕਰਨਾ ਪੈਂਦਾ, ਫਿਰ ਸਾਧ ਸੰਗਤ ਜੀ ਅਸੀਂ ਭੱਜਦੇ ਹਾਂ। ਗੁਰੂ ਨਾਨਕ ਦਾ ਬਚਨ ਜਿਨ੍ਹਾਂ ਨੇ ਸੱਤ ਵਚਨ ਕਰਕੇ ਮੰਨਿਆ, ਉਹਨਾਂ ਤੇ ਰਹਿਮਤ ਹੋਈ, ਉਹਨਾਂ ਤੇ ਕਿਰਪਾ ਵਰਤੀ। ਵੜਿਆਂ ਨੂੰ ਤਾਰਿਆ ਸਤਿਗੁਰੂ ਸੱਚੇ ਪਾਤਸ਼ਾਹ ਨੇ। ਮਰਦਾਨਾ ਜੀ ਕਹਿੰਦੇ ਆ, ਸੱਚੇ ਪਾਤਸ਼ਾਹ ਤੁਸੀਂ ਦਿਨ ਰਾਤ ਉਪਦੇਸ਼ ਕਰਦੇ ਹੋ, ਦੁਨੀਆ ਨੂੰ ਚੰਗੀਆਂ ਗੱਲਾਂ ਦੱਸਦੇ ਹੋ, ਤੁਸੀਂ ਕੁਰਾਹੇ ਪਿਆਂ ਨੂੰ ਰਾਹ ਪਾਉਂਦੇ ਹੋ, ਵੇਖੋ ਤਾਂ ਵੀ ਤੁਹਾਨੂੰ ਕੋਈ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਲੋਕ ਤੁਹਾਡੇ ਡਲੇ ਮਾਰਦੇ ਆ, ਕੋਈ ਆਪਾਂ ਨੂੰ ਫਕੀਰ ਕਹਿੰਦੇ ਆ ਵੀ ਐਵੇਂ ਤੁਰੇ ਫਿਰਦੇ ਆ। ਮਹਾਰਾਜ ਕੀ ਲੈਣਾ, ਆਪਾਂ ਆਪਣੇ ਘਰੇ ਬੈਠ ਕੇ ਆਪਣਾ ਪ੍ਰਸ਼ਾਦਾ ਪਾਣੀ ਛਕੀਏ। ਮਹਾਰਾਜ ਕਹਿੰਦੇ ਨਹੀਂ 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 ਮਰਦਾਨਿਆ, ਵੱਡਾ ਹੌਸਲਾ ਚਾਹੀਦਾ, Dharna ਏ। ਪੱਥਰ ਖਾ ਖਾ ਕੇ, ਗਾਲਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ ਏ। ਇਹ ਲੋਕਾਂ ਦਾ ਸੁਭਾਅ ਹੁੰਦਾ ਹੈ ਮਰਦਾਨਿਆ, ਘਬਰਾਈਦਾ ਨਹੀਂ ਹੁੰਦਾ। ਇਹ ਦੁਨੀਆ ਦੀ ਆਦਤ ਹੁੰਦੀ ਹੈ, ਸਿਰਫ ਔਗਣ ਵੇਖਦੀ ਹੈ, ਗੁਣ ਨਹੀਂ ਵੇਖਦੀ। ਔਗਣ ਇੱਕ ਹੋਵੇ, ਗੁਣ 100 ਹੋਵੇ, ਪਰ ਔਗਣ ਹੀ ਚੱਕਣਾ ਹੈ। ਚੰਗੇ ਕਰਮ ਨੂੰ ਕੋਈ ਬਿਆਨ ਨਹੀਂ ਕਰਦਾ, ਮਾੜੇ ਕਰਮ ਨੂੰ ਦੁਨੀਆ ਬਿਆਨ ਕਰਦੀ ਹੈ। ਘਬਰਾਣਾ ਨਹੀਂ ਚਾਹੀਦਾ, ਜੋ ਮਰਜ਼ੀ ਕਹਿਣ, ਆਪਣਾ ਕਰਮ ਨਹੀਂ ਛੱਡਣਾ ਚਾਹੀਦਾ। ਪਹੁੰਚਦੇ ਪਹੁੰਚਦੇ Guru Nanak dew ji ਤੇ ਮਰਦਾਨਾ ਜੀ ਇੱਕ ਗਰੀਬ ਦੀ ਟੁੱਟੀ ਫੁੱਟੀ ਝੌਂਪੜੀ ਹੈ, ਹਨੇਰੀ ਨਾਲ ਹਲ ਚੱਲ ਕਰਦੀ ਹੈ ਵੀ ਹੁਣ ਵੀ ਉੱਡੀ, ਹੁਣ ਵੀ ਉੱਡੀ, ਹਲ ਚੱਲ ਕਰਦੀ ਹੈ ਤੇ ਇੱਕ ਗਰੀਬ ਲੱਕੜਹਾਰੇ ਦੀ ਝੌਂਪੜੀ ਹੈ। ਗੁਰੂ ਨਾਨਕ ਦੇਵ ਮਰਦਾਨਾ ਜੀ ਬਾਰ-ਬਾਰ ਬਹਿ ਜਾਂਦੇ ਆ ਉਸ ਝੌਂਪੜੀ ਦੇ, ਕੋਈ ਆਏਗਾ ਤੇ ਅੰਦਰ ਜਾਵਾਂਗੇ। ਉਹ ਲੱਕੜਹਾਰਾ ਲੱਕੜਾਂ ਲੈ ਕੇ ਥੋੜ੍ਹੀਆਂ ਜਿਹੀਆਂ ਸਿਰ ਤੇ ਲੱਕੜਾਂ ਚੁੱਕੀਆਂ ਨੇ ਤੇ ਸਾਧ ਸੰਗਤ ਜੀ ਤੁਰਿਆ ਆਉਂਦਾ ਤੇ ਵੇਖਦਾ ਹੈ ਕਿ ਮੇਰੀ ਝੌਂਪੜੀ ਅੱਗੇ ਕੋਈ ਫਕੀਰ ਬੈਠੇ ਹੈ। ਜਦੋਂ ਨੇੜੇ ਪਹੁੰਚਿਆ, ਵੇਖਿਆ ਕੋਈ ਰਾਹੀ ਲੱਗਦੇ ਆ, ਕੋਈ ਰੱਬ ਦੇ ਬੰਦੇ ਲੱਗਦੇ ਆ, ਪਰ ਖਾ ਗਈ ਨਾ, ਨਿਗਾਹ ਥੱਲੇ ਸੀ, ਨਿਗਾਹ ਨੀਵੀਂ ਸੀ। ਬਹੁਤੇ ਪਦਾਰਥ ਜਦੋਂ ਆ ਜਾਂਦੇ ਆ, ਨਿਗਾਹ ਇੰਨੀ ਕੁ ਉੱਚੀ ਚਲੀ ਜਾਂਦੀ ਹੈ ਕਿ ਮਾੜੇ ਮੋਟੇ ਲੋਕ ਦਿਸਣੋਂ ਹੀ ਹਟ ਜਾਂਦੇ ਆ। ਆਖੋ ਸਤਨਾਮ। ਐਸਾ ਨਸ਼ਾ ਹੈ ਮਾਇਆ ਦਾ, ਐਸਾ ਨਸ਼ਾ ਹੈ ਪਦਾਰਥਾਂ ਦਾ, ਨੀਵੇਂ ਪਾਸੇ ਨਜ਼ਰ ਪੈਣੋਂ ਹਟ ਜਾਂਦੀ ਹੈ। ਸਾਧ ਸੰਗਤ ਜੀ ਵੇਖਿਆ ਕੋਈ ਰੱਬ ਦੇ ਬੰਦੇ ਲੱਗਦੇ। ਕਹਿੰਦਾ ਚਲੋ ਜੀ ਅੰਦਰ ਬੈਠੋ, ਆਪ ਜੀ ਬਾਹਰ ਕਿਉਂ ਬੈਠੇ ਹੋ, ਵਰਖਾ ਆਉਣ ਵਾਲੀ ਹੈ। ਅੰਦਰ ਲੈ ਗਿਆ। ਬਹੁਤੇ ਪਦਾਰਥ ਨਹੀਂ ਹਨ ਘਰ ਵਿੱਚ, ਮਾੜਾ ਮੋਟਾ ਪ੍ਰਸ਼ਾਦਾ ਪਾਣੀ ਹੈ, ਵਿਆਹ ਤਵਿਆਹ ਪ੍ਰਸ਼ਾਦਾ ਹੈ, ਘਰ ਵਾਲੀ ਹੈ, ਬੱਚੇ ਵੀ ਹਨ। ਜਾ ਕੇ ਕਿਹਾ ਕੋਈ ਫਕੀਰ ਆਏ।
ਤੇ ਜਿਹੜਾ ਆਪਣੇ ਵਾਲਾ ਚਾਰਪਾਈ ਹੈ, ਮੰਜਾ, ਉਹ ਆਪਾਂ ਇਹਨਾਂ ਨੂੰ ਦੇ ਦਿੰਨੇ ਹਾਂ, ਆਪਾਂ ਭੁੰਜੇ ਹੀ ਆਰਾਮ ਕਰ ਲਾਂਗੇ। ਆਖੋ ਸਤਨਾਮ। ਆਪਣੇ ਵਾਲਾ ਮੰਜਾ ਵੀ ਟੁੱਟਿਆ ਹੋਇਆ। ਮਰਦਾਨਾ ਜੀ ਵੇਖਦੇ ਆ ਕਿ ਗੁਰੂ ਸਾਹਿਬ ਜੀ ਅੱਗੇ ਚੱਲਦੇ ਆ। ਮਹਾਰਾਜ ਕਹਿੰਦੇ ਨਹੀਂ, ਕੋਈ ਨਹੀਂ, ਕਿਉਂਕਿ ਤਾਰਨ ਵਾਸਤੇ ਆਏ ਸੀ। ਜੋ ਗੁਰੂ ਕਰਦਾ ਹੈ ਉਹ ਚੰਗਾ ਕਰਦਾ ਹੈ। ਕਈ ਵਾਰੀ ਸਾਨੂੰ ਸਾਡੇ ਛੋਟੇ-ਮੋਟੇ ਕੰਮ ਸਵਰਦੇ ਨਹੀਂ ਤੇ ਅਸੀਂ ਲਾਂਭਾ ਦਿੰਦੇ ਹਾਂ ਰੱਬ ਨੂੰ, ਪਰ ਉਹਨੇ ਸਾਨੂੰ ਉਸ ਤੋਂ ਵੀ ਵੱਡਾ ਕਾਰੋਬਾਰ ਦੇਣਾ ਹੁੰਦਾ ਹੈ। ਆਖੋ ਸਤਨਾਮ। ਉਹ ਛੋਟਾ ਨਾ ਦੇਵੇ, ਕਿਉਂਕਿ ਉਹਨੂੰ ਪਤਾ ਹੈ ਵੀ ਉਹਨੇ ਕੀ ਕਿਰਪਾ ਕਰਨੀ, ਜੋ ਉਹਨੂੰ ਚੰਗਾ ਲੱਗਦਾ ਹੈ। ਜੋ ਤਿਸ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਣ ਸਾਧ ਸੰਗਤ ਜੀ, ਜਿਉਂ ਹੀ ਮੰਜੇ ਤੇ ਪਏ ਤੇ ਵਰਖਾ ਆਉਣ ਵਾਲੀ ਹੈ। ਮਹਾਰਾਜ ਤੁਸੀਂ ਅੰਦਰ ਆਰਾਮ ਕਰੋ, ਤੇ ਅਸੀਂ ਕੋਈ ਗੱਲ ਨਹੀਂ, ਤੁਸੀਂ ਤੇ ਇੱਕ ਦਿਨ ਵਾਸਤੇ ਆਏ ਹੋ, ਅਸੀਂ ਤੇ ਰੋਜ਼ ਹੀ ਆਰਾਮ ਕਰਦੇ ਹਾਂ, ਤੁਸੀਂ ਅੰਦਰ ਆਰਾਮ ਕਰੋ। ਆਰਾਮ ਕਰਦੇ ਆ Guru Nanak dew ji ਮਹਾਰਾਜ ਹਾਲਤ ਦੇਖ ਰਹੇ ਆ ਵੀ ਬੜਾ ਗਰੀਬ ਹੈ। ਜੋ ਬਣਿਆ ਸੀ ਘਰ ਵਿੱਚ ਪ੍ਰਸ਼ਾਦਾ ਪਾਣੀ, ਬੜੀ ਸ਼ਰਧਾ ਬੜੇ ਪ੍ਰੇਮ ਨਾਲ ਛਕਾਇਆ ਪ੍ਰਸ਼ਾਦਾ ਪਾਣੀ। ਸਾਧ ਸੰਗਤ ਜੀ, ਰਾਤ ਨੂੰ ਜਦੋਂ ਝੌਂਪੜੀ ਦੇ ਵਿੱਚ ਆਰਾਮ ਕਰ ਰਹੇ ਆ ਗੁਰੂ ਨਾਨਕ ਪਾਤਸ਼ਾਹ ਤੇ ਨਾਲ Bhai mardana ji ਆਰਾਮ ਕਰ ਰਹੇ ਹਨ, ਤੇ ਥੋੜੀ ਥੋੜੀ ਵਰਖਾ ਆਉਣ ਲੱਗ ਜਾਂਦੀ ਹੈ। ਜਿਹੜੀ ਇਹਨਾਂ ਕੋਲ ਆਪਣੀ ਉੱਪਰ ਲੈਣ ਵਾਸਤੇ ਕੱਪੜਾ ਹੈ, ਚਾਦਰ, ਰਜਾਈ ਜੋ ਵੀ ਸੀ, ਉਹ ਝੌਂਪੜੀ ਦੇ ਉੱਪਰ ਦੀ ਤਾਣ ਲਈ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਕਿਤੇ ਕਣੀਆਂ ਨਾ ਲੱਗਣ, ਬਹੁਤੀ ਠੰਡ ਨਾ ਲੱਗੇ। ਪ੍ਰੇਮ ਸੀ ਅੰਦਰ, ਪ੍ਰੀਤ ਸੀ, ਕਿਉਂਕਿ ਉਹ ਬਹੁਤਾ ਕੁਛ ਨਹੀਂ ਵੇਖਦਾ, ਉਹ ਤੇ ਪ੍ਰੇਮ ਵੇਖਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬੜੀ ਸ਼ਰਧਾ ਭਾਵਨਾ ਨਾਲ ਮਰਦਾਨਾ ਜੀ ਆਖਣ ਲੱਗੇ, ਵੇਖੋ ਮਹਾਰਾਜ, ਆਪਾਂ ਇਸ ਗਰੀਬ ਦੇ ਘਰ ਰਹਿ ਕੇ ਇਹਨਾਂ ਨੂੰ ਤੰਗ ਕੀਤਾ ਹੈ। ਆਪਾਂ ਕਿਤੇ ਹੋਰ ਚਲੇ ਚੱਲਦੇ ਤਾਂ ਇਹ ਸਾਰੀ ਰਾਤ ਨਹੀਂ ਸੁੱਤੇ, ਆਪਣੀ ਸੇਵਾ ਵਿੱਚ ਲੱਗੇ ਰਹੇ, ਸਾਰੀ ਰਾਤ ਨਹੀਂ ਸੁੱਤੇ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਅੰਮ੍ਰਿਤ ਵੇਲਾ ਹੋਇਆ, ਮਹਾਰਾਜ ਕਹਿੰਦੇ ਮਰਦਾਨਿਆ Rabaab ਖੋਲ, Kirtan ਕਰੀਏ। ਜਿੱਥੇ ਵੀ ਜਾਂਦੇ ਮਹਾਰਾਜ ਸੱਚੇ ਪਾਤਸ਼ਾਹ Kirtan ਜ਼ਰੂਰ ਕਰਦੇ।
ਤੇ ਜਿੱਥੇ ਫਿਰ Kirtan ਹੋ ਜਾਂਦਾ, ਉਹ ਜਗ੍ਹਾ ਭਾਗਾਂ ਵਾਲੀ ਹੋ ਜਾਂਦੀ ਸੀ। ਸਾਧ ਸੰਗਤ ਜੀ, Kirtan ਕੀਤਾ, Kirtan ਸੁਣਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਨੂੰ ਕਹਿੰਦੇ, ਤੁਸੀਂ ਇਦਾਂ ਕਰੋ, ਨਦੀ ਦੇ ਉੱਪਰ ਜਾਓ, ਚੰਗੀ ਤਰ੍ਹਾਂ ਇਸ਼ਨਾਨ ਪਾਣੀ ਕਰਕੇ ਆਓ ਤੇ ਫਿਰ ਤੁਹਾਨੂੰ ਕੋਈ ਬਚਨ ਦੱਸਾਂਗੇ। ਜਦੋਂ ਗਏ ਬਾਹਰ, ਬਹਾਨੇ ਨਾਲ ਭੇਜੇ ਇਸ਼ਨਾਨ ਕਰਨ ਵਾਸਤੇ, ਮਹਾਰਾਜ ਕਹਿੰਦੇ, ਮਰਦਾਨਿਆ, ਜਿਹੜੀ ਵੀ ਇਹਨਾਂ ਦਾ ਆ ਮੰਜਾ ਸਿੰਜਾ ਹੈ, ਜਿਹੜੀ ਵੀ ਝੌਂਪੜੀ ਹੈ, ਸਾਰੀ ਤੋੜ ਦੇ, ਤੋੜ ਕੇ ਸਾਰੀ ਨੂੰ ਇਕੱਠੀ ਕਰ ਲਾ। ਮਰਦਾਨਾ ਜੀ ਨੇ ਉਦਾਂ ਹੀ ਕੀਤਾ, ਉਹ ਝੌਂਪੜੀ ਸੱਤ ਵਚਨ ਕਹਿ ਕੇ ਤੋੜ ਦਿੱਤੀ ਤੇ ਉਸ ਨੂੰ ਅੱਗ ਲਾ ਦਿੱਤੀ। ਮਰਦਾਨਾ ਜੀ ਕਹਿੰਦੇ, ਮਹਾਰਾਜ, ਆਹੀ ਇਹਨਾਂ ਕੋਲ ਰਹਿਣ ਵਾਸਤੇ ਸੀ, ਇਹੀ ਤੁਸੀਂ ਤੋੜ ਦਿੱਤੀ ਹੈ, ਇਸ ਨੂੰ ਅਗਨ ਭੇਟ ਕਰ ਦਿੱਤਾ ਹੈ, ਅੱਗ ਲਾ ਦਿੱਤੀ ਹੈ, ਇਹ ਰਹਿਣਗੇ ਕਾਹਦੇ ਵਿੱਚ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਹਨਾਂ ਨੇ ਬੜੀ ਸ਼ਰਧਾ ਨਾਲ ਸੇਵਾ ਕੀਤੀ ਹੈ, ਇਹ ਮਹਿਲਾਂ ਵਿੱਚ ਰਹਿਣਗੇ। ਆਖੋ ਸਤਨਾਮ। ਕਾਰਨ ਕੀ ਆਇਆ ਜਦੋਂ ਲੱਕੜਹਾਰਾ ਪਰਿਵਾਰ ਸਮੇਤ, ਮਹਾਰਾਜ ਸੇਵਾ ਬਹੁਤ ਘੱਟ ਹੋਈ ਹੈ ਤੁਹਾਡੀ, ਤਾਂ ਕਰਕੇ ਤੁਸੀਂ ਲੱਗਦਾ ਗੁੱਸੇ ਵਿੱਚ ਆ ਗਏ, ਕ੍ਰੋਧ ਵਿੱਚ ਆ ਗਏ, ਮੇਰੀ ਝੌਂਪੜੀ ਨੂੰ ਅੱਗ ਲਾ ਦਿੱਤੀ ਹੈ। ਕੋਈ ਗੱਲ ਨਹੀਂ, ਮੈਨੂੰ ਇਹਦਾ ਦੁੱਖ ਨਹੀਂ, ਪਰ ਮੈਨੂੰ ਦੱਸੋ ਵੀ ਕੀ ਕਮੀ ਰਹਿ ਗਈ ਹੈ? ਮਹਾਰਾਜ ਕਹਿੰਦੇ, ਕੋਈ ਕਮੀ ਨਹੀਂ, ਤੂੰ ਥੋੜੀ ਦੇਰ ਇਦਾਂ ਹੀ ਰਹਿ। ਮਹਾਰਾਜ ਸੱਚੇ ਪਾਤਸ਼ਾਹ ਚਲੇ ਗਏ। ਐਸੀ ਖੇਡ ਵਰਤੀ, ਉਹ ਵਿਧ ਬਣਾਉਂਦਾ। ਇੱਕ ਸੇਠ ਆਇਆ, ਲੰਘਣ ਲੱਗਾ ਕੋਲ ਦੀ, ਕਹਿੰਦਾ, ਕੀ ਗੱਲ ਬਈ, ਤੁਹਾਡੇ ਕੋਲ ਛੱਤ ਨਹੀਂ ਹੈ ਰਹਿਣ ਵਾਸਤੇ, ਤੁਹਾਡੇ ਕੋਲ ਕੁਛ ਨਹੀਂ ਹੈ? ਕਹਿੰਦੇ, ਹਾਂਜੀ, ਇੱਕ ਫਕੀਰ ਆਏ ਸੀ, ਬਸ ਥੋੜੀ ਬਹੁਤੀ ਝੌਂਪੜੀ ਸੀ, ਉਹ ਵੀ ਅਗਨ ਭੇਟ ਕਰ ਗਏ, ਅੱਗ ਲਾ ਗਏ। ਅਸੀਂ ਸੋਚਿਆ ਵੀ ਸੇਵਾ ਘੱਟ ਹੋਈ ਹੋਣੀ। ਸੇਠ ਕਹਿੰਦਾ, ਕੋਈ ਗੱਲ ਨਹੀਂ, ਤੁਹਾਡਾ ਮੈਂ ਬਹੁਤ ਹੀ ਵਧੀਆ ਸੋਹਣਾ ਤੇ ਮਹਿਲ ਵਰਗਾ ਘਰ ਬਣਾ ਕੇ ਦਿਆਂਗਾ। ਆਖੋ ਸਤਨਾਮ। ਇਸ ਤਰ੍ਹਾਂ ਵਰਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਮਹਿਲ ਵਰਗਾ ਘਰ ਬਣਾਇਆ। ਕੁਝ ਸਮੇਂ ਬਾਅਦ ਲੰਘਣ ਲੱਗੇ ਜਦੋਂ ਮਰਦਾਨਾ ਜੀ ਵੇਖਦੇ ਆ, ਇੱਥੇ ਉਹ ਰਹਿੰਦਾ ਸੀ ਗਰੀਬ ਲੱਕੜਹਾਰਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਵੇਖ, ਆ ਜਿਹੜਾ ਸੁੰਦਰ ਘਰ ਸੋਹਣਾ ਤੈਨੂੰ ਦਿਸ ਰਿਹਾ ਹੈ ਨਾ, ਇਹ ਉਸ ਲੱਕੜਹਾਰੇ ਦਾ ਹੀ ਹੈ। ਆਖੋ ਸਤਨਾਮ। ਸੱਚੇ ਪਾਤਸ਼ਾਹ ਫੇਰ ਗਏ, ਬੜੀ ਕਿਰਪਾ ਕੀਤੀ, ਬੜੀ ਸੇਵਾ ਕੀਤੀ। ਉਹ ਇਦਾਂ ਸੱਚੇ ਪਾਤਸ਼ਾਹ ਦੁੱਖ ਕੱਟ ਦਿੰਦੇ ਆ ਭਾਈ ਜਿਨ੍ਹਾਂ ਦੀ ਸ਼ਰਧਾ ਭਾਵਨਾ ਹੁੰਦੀ ਹੈ। ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਆਪਾਂ ਪੜ੍ਹ ਰਹੇ ਸੀ, ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪਰਮਾਤਮਾ ਦੀ ਸ਼ਰਨ ਪਿਆ ਮਨੁੱਖ ਦੇ ਸਾਰੇ ਡਰ ਭੈ ਦੂਰ ਹੋ ਜਾਂਦੇ ਹਨ, ਦੁੱਖ ਦੂਰ ਹੋ ਜਾਂਦੇ ਹਨ। ਜਦੋਂ ਗੁਰੂ ਦਿਆਲ ਹੋ ਜਾਂਦਾ ਹੈ, ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਉਹ ਮਨੁੱਖ ਪਰਮਾਤਮਾ ਦੀ ਸ਼ਰਨ ਵਿੱਚ ਪੈਂਦਾ ਹੈ। ਜੋ ਮਨੁੱਖ ਪੂਰੇ ਗੁਰੂ ਦਾ ਧਿਆਨ ਧਰਦਾ ਹੈ, ਉਹਦੇ ਉੱਤੇ ਮਾਲਕ ਦਇਆਵਾਨ ਹੋ ਜਾਂਦਾ ਹੈ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਤੂੰ ਮੇਰਾ ਮਾਲਕ ਹੈ, ਤੂੰ ਮੈਨੂੰ ਸਭ ਦਾਤਾਂ ਦੇਣ ਵਾਲਾ ਹੈ। ਦਾਤਾਂ ਦੇਣ ਵਾਲਾ ਉਹ ਹੈ, ਪਰ ਦਾਤਾਂ ਲੈ ਕੇ ਦਾਤਾ ਨਾ ਵਿਸਰੇ। ਵੱਧ ਸੇਵਾਵਾਂ ਉਹਨੂੰ ਲੱਗਦੀਆਂ ਹਨ ਜਿਨ੍ਹਾਂ ਨੂੰ ਗੁਰੂ ਨੇ ਵੱਧ ਦਿੱਤਾ ਹੁੰਦਾ ਹੈ। ਆਖੋ ਸਤਨਾਮ। ਘੱਟ ਸੇਵਾ ਉਹਨੂੰ ਲੱਗਦੀ ਹੁੰਦੀ ਹੈ ਜਿਹਨੂੰ ਗੁਰੂ ਨੇ ਘੱਟ ਦਿੱਤਾ ਹੁੰਦਾ ਹੈ। ਆਖੋ ਸਤਨਾਮ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਮਾਲਕ, ਮੇਰੇ ਉੱਤੇ ਮਿਹਰ ਕਰ, ਮੈਂ ਤੇਰੇ ਪ੍ਰੇਮ ਵਿੱਚ ਰੰਗ ਕੇ ਤੇਰੇ ਗੁਣ ਗਾਉਂਦਾ ਰਹਾਂ। ਸਾਧ ਸੰਗਤ ਜੀ, ਤਿੰਨ ਚੀਜ਼ਾਂ ਜਿਸ ਮਨੁੱਖ ਕੋਲ ਹਨ, ਮੇਰਾ ਖਿਆਲ ਹੈ ਉਸ ਨੂੰ ਗੁਰੂ ਤੋਂ ਮੰਗਣ ਦੀ ਲੋੜ ਨਹੀਂ ਹਨ। ਪਹਿਲਾ, ਬੱਚੇ ਕਹਿਣੇ ਵਿੱਚ ਹਨ, ਪਤੀ ਪਤਨੀ ਦਾ ਪ੍ਰੇਮ ਹੈ, ਸਿਰ ਤੇ ਕੋਈ ਕਰਜ਼ਾ ਨਹੀਂ, ਕੋਈ ਦੇਣਾ ਲੈਣਾ ਨਹੀਂ ਹੈ, ਪਤੀ ਪਤਨੀ ਦਾ ਪ੍ਰੇਮ ਹੈ, ਬੱਚੇ ਕਹਿਣੇ ਵਿੱਚ ਹਨ। ਇਸ ਤੋਂ ਉੱਪਰ ਪਰਮਾਤਮਾ ਤੋਂ ਕੁਛ ਮੰਗਣਾ ਹੀ ਨਹੀਂ ਚਾਹੀਦਾ, ਉਹਦੀ ਬੰਦਗੀ ਕਰਨੀ ਚਾਹੀਦੀ ਹੈ। ਆਖੋ ਸਤਨਾਮ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਨੇ ਸਾਰੇ ਸੁੱਖਾਂ ਦਾ ਖਜ਼ਾਨਾ ਮਾਲਕ ਦਾ ਨਾਮ ਪੱਕਾ ਕਰ ਦਿੱਤਾ ਹੈ, ਉਹਦੀ ਸਾਰੀ ਚਿੰਤਾ ਦੂਰ ਹੋ ਜਾਂਦੀ ਹੈ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਪਰਮਾਤਮਾ ਮਿਹਰ ਕਰਕੇ ਉਹਨੂੰ ਆਪਣਾ ਬਣਾ ਲੈਂਦਾ ਹੈ ਤੇ ਉਹਦੇ ਮਨ ਵਿੱਚ ਨਾਸ ਰਹਿਤ ਪਰਮਾਤਮਾ ਆ ਵਸਦਾ ਹੈ। ਫਿਰ ਪਾਤਸ਼ਾਹ ਕਹਿੰਦੇ ਆ, ਤਾਂ ਕੋ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣਾ ਰਾਖੇ। ਆਪਣੇ ਗੁਰੂ ਨੇ ਜਿਸ ਮਨੁੱਖ ਦੀ ਰੱਖਿਆ ਕੀਤੀ, ਉਹਨੂੰ ਆਤਮਿਕ ਜੀਵਨ ਦੇ ਰਸਤੇ ਵਿੱਚ ਕੋਈ ਵੀ ਰੁਕਾਵਟ ਨਹੀਂ ਪੈਂਦੀ, ਕਿਉਂਕਿ ਚਰਨ ਕਮਲ ਵਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਪਰਮਾਤਮਾ ਦੇ ਕੌਲ ਫੁੱਲਾਂ ਵਰਗੇ ਕੋਮਲ ਚਰਨ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦੇ ਆ। ਉਹ ਮਨੁੱਖ ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਰਸ ਫਿਰ ਪੀਂਦੇ ਰਹਿੰਦੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਜਿਸ ਪਰਮਾਤਮਾ ਨੇ ਹਰ ਵੇਲੇ ਤੇਰੇ ਮਨ ਵਿੱਚ ਹਰੇਕ ਕਾਮਨਾ ਪੂਰੀ ਕੀਤੀ ਹੈ, ਤੇ ਸੇਵਕਾਂ ਵਾਂਗ ਉਹਦੀ ਸੇਵਾ ਭਗਤੀ ਕਰਦਾ ਰਿਹਾ ਕਰ। ਨਾਨਕ ਦਾਸ ਤਾਂ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਇਸ ਤਰ੍ਹਾਂ ਐਸੇ ਮਾਲਕ ਤੋਂ ਸਦਕੇ ਜਾਣਾ ਚਾਹੀਦਾ ਹੈ ਜਿਹਨੇ ਵਿਘਨਾਂ ਦੇ ਮੁਕਾਬਲੇ ਹਰ ਵੇਲੇ ਪੂਰੇ ਤੌਰ ਤੇ ਤੇਰੀ ਪਤ ਰੱਖੀ ਹੈ ਪਰਮਾਤਮਾ ਨੇ, ਉਹਦੀ ਬੰਦਗੀ, ਉਹਦਾ Simran ਉਹਨੂੰ ਸਦਾ ਚੇਤੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।